ਨਾ ਕੋਈ ਮਿੱਤਰ ਤੇ ਨਾ ਹੈ ਯਾਰ ਬੇਲੀ, ਹਰ ਕੋਈ ਬਣਿਆ ਹੈ ਪੈਸੇ ਦਾ ਯਾਰ ਲੋਕੋ। ਪੈਸਾ ਦੀਨ ਤੇ ਮਜ਼ਹਬ ਨਹੀਂ ਰਹਿਣ ਦਿੰਦਾ, ਗਿਆ ਧਰਮ ਉਡਾਰੀ ਹੈ ਮਾਰ ਲੋਕੋ। ਮਾਂ ਬਾਪ ਤੇ ਰਿਸ਼ਤੇਦਾਰ ਸਾਰੇ ਕਰਦੇ ਪੈਸੇ ਦੇ ਤਾਈਂ ਪਿਆਰ ਲੋਕੋ। ਪੈਸਾ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦਾ, ਕਰਕੇ ਦੇਖ ਲੋ ਤੁਸੀਂ ਵਿਚਾਰ ਲੋਕੋ। ਪੈਸਾ ਦੀਨ ਤੇ ਅਮਾਨ ਹੈ ਗਵਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਭਾਈਆਂ ਕੋਲੋਂ ਏ ਤਾਂ ਭਾਈ ਮਰਵਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਪੈਸੇ ਨਾਲ ਲੋਕੀ ਇੱਥੇ ਕਰਦੇ ਪਿਆਰ ਨੇ, ਕੋਈ ਨਾ ਕਿਸੇ ਦਾ ਬੇਲੀ ਨਾ ਕੋਈ ਇੱਥੇ ਯਾਰ ਨੇ। ਜੱਗ ਵਿੱਚ ਪ੍ਰਧਾਨ ਹੈ ਕਹਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਭਾਈਆਂ ਕੋਲੋਂ ਏ ਤਾਂ ਭਾਈ ਮਰਵਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਜੱਗ ਉੱਤੇ ਵਿਕਦੀ ਹੈ ਸਕਲ ਸੁਹਾਣੀ ਵੀ, ਪੈਸੇ ਪਿੱਛੇ ਵਿਕੇ ਲੋਕੋ ਹੁਸਨ ਜਵਾਨੀ ਵੀ।
ਪੈਸਾ ਦੇਖਿਆ ਮੈਂ ਕਾਤਲ ਕਰਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਭਾਈਆਂ ਕੋਲੋਂ ਇਹ ਤਾਂ ਭਾਈ ਮਰਵਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਕੁਰਸੀ ਦੇ ਤਾਈਂ ਲੋਕੀ ਲੜਦੇ ਹੀ ਰਹਿੰਦੇ ਨੇ, ਪੈਸੇ ਪਿੱਛੇ ਲੋਕੋ ਏ ਪਵਾੜੇ ਸਾਰੇ ਪੈਂਦੇ ਨੇ। ਨਿੱਤ ਘੂਰ ਕੇ ਗਰੀਬ ਨੂੰ ਡਰਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਭਾਈਆਂ ਕੋਲੋਂ ਇਹ ਤਾਂ ਭਾਈ ਮਰਵਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਕੁਰਸੀ ਦੇ ਤਾਈਂ ਲੋਕੀ ਕਰਦੇ ਪਿਆਰ ਨੇ, ਮਿਲ ਜਾਵੇ ਕੁਰਸੀ ਜੇ ਲੁੱਟਦੇ ਬਹਾਰ ਨੇ। ਇਹ ਤਾਂ ਮਨ ਆਈਆਂ ਨਿੱਤ ਕਰਵਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਭਾਈਆਂ ਕੋਲੋਂ ਇਹ ਤਾਂ ਭਾਈ ਮਰਵਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਪੈਸਾ ਤੇ ਪਾਲ ਤੂੰ ਵੀ ਨਾ ਲਾ ਪੈਸੇ ਨਾਲ ਯਾਰੀ ਵੀ, ਪੈਸੇ ਨਾਲ ਵਿਕ ਜਾਂਦੇ ਰੱਬ ਦੇ ਪੁਜਾਰੀ ਬਈ। ਸਤਪਾਲ ਤੂੰ ਵੀ ਨਾ ਲਾ ਪੈਸੇ ਨਾਲ ਯਾਰੀ ਵੀ, ਪੈਸੇ ਨਾਲ ਵਿਕ ਜਾਂਦੇ ਰੱਬ ਦੇ ਪੁਜਾਰੀ ਬਈ। ਪੈਸਾ ਜੱਜਾਂ ਕੋਲੋਂ ਬਰੀ ਕਰਵਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ। ਭਾਈਆਂ ਕੋਲੋਂ ਇਹ ਤਾਂ ਭਾਈ ਮਰਵਾਉਂਦਾ, ਗੱਲਾਂ ਤੁਹਾਨੂੰ ਸੱਚੀਆਂ ਕਹਾਂ।